ਸੋਨੇ 'ਚ ਆਈ ਇੱਕ ਵਾਰ ਫਿਰ ਤੋਂ ਵੱਡੀ ਗਿਰਾਵਟ, ਘੱਟ ਹੁੰਦਿਆਂ ਹੀ ਕੀਮਤਾਂ ਨੇ ਫਿਰ ਖੁਸ਼ ਕੀਤੇ ਗ੍ਰਾਹਕ। ਲਗਾਤਾਰ ਧੜਮ ਡਿੱਗ ਰਹੇ ਨੇ ਸੋਨੇ ਦੇ ਰੇਟ। ਅਕਸ਼ੇ ਤ੍ਰਿਤੀਆ ਤੋਂ ਪਹਿਲਾਂ ਖਰੀਦ ਲਓ ਸੋਨਾ ਚਾਂਦੀ, ਜਾਣੋ ਬਾਈ ਅਤੇ ਚੌਵੀ ਕੈਰਟ ਸੋਨਾ ਕਿੰਨਾ ਸਸਤਾ ਹੋਇਆ। ਜੀ ਹਾਂ, ਜੇਕਰ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ, ਜੇਕਰ ਸੋਨਾ ਚਾਂਦੀ ਤੁਸੀਂ ਵੀ ਸ਼ੌਕੀਨ ਹੋ, ਕਿਉਂਕਿ ਵਿਆਹ ਸ਼ਾਦੀ ਸਮਾਗਮ ਚੱਲ ਰਹੇ ਨੇ ਤੇ ਇਹਨਾਂ ਦੇ ਵਿੱਚ ਸੋਨਾ ਚਾਂਦੀ ਹਰ ਕੋਈ ਖਰੀਦਣਾ ਚਾਹੁੰਦੇ ਨੇ, ਪਰ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਹੋ ਰਹੀ ਹੈ, ਜਿਸ ਕਰਕੇ ਬਾਜ਼ਾਰਾਂ ਦੇ ਵਿੱਚ ਸੋਨੇ ਚਾਂਦੀ ਦੀਆਂ ਖਰੀਦਣ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਵੱਡੀ ਭੀੜ ਦੇਖਣ ਨੂੰ ਮਿਲ ਰਹੀ ਹੈ। ਪਰ ਕਿਤੇ ਨਾ ਕਿਤੇ ਆਮ ਜਨਤਾ ਇਸ ਨੂੰ ਖਰੀਦ ਨਹੀਂ ਪਾਉਂਦੀ, ਕਿਉਂਕਿ ਇਸ ਦੇ ਰੇਟ ਵੀ ਕਾਫੀ ਜ਼ਿਆਦਾ ਹਾਈ ਹੁੰਦੇ ਨੇ। ਪਰ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਧੜਮ ਤਰੀਕੇ ਦੇ ਨਾਲ ਅਚਾਨਕ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਤਾਂ ਲਗਾਤਾਰ ਅੱਜ ਤੀਜੇ ਦਿਨ ਯਾਨੀ ਕਿ ਬੁੱਧਵਾਰ ਵੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਸਰਾਫਾ ਬਾਜ਼ਾਰ ਦੇ ਵਿੱਚ ਅੱਜ ਜਿਹੜੀ ਕਿ ਸੋਨੇ ਦੀ ਕੀਮਤ ਦੇ ਵਿੱਚ ਲਗਭਗ ਤਿੰਨ ਸੌ ਰੁਪਏ ਦੀ ਗਿਰਾਵਟ ਆਈ ਹੈ। ਦੇਸ਼ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਸੋਨਾ ਪਚਾਨਵੇਂ ਹਜ਼ਾਰ ਦੋ ਸੌ ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਿਹਾ। ਚਾਂਦੀ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਨੜਿਨਵੇਂ ਹਜ਼ਾਰ ਸੱਤ ਸੌ ਰੁਪਏ ਹੈ। ਤੇ ਅੱਜ ਬੁੱਧਵਾਰ ਹੈ, ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੈ। ਸੋਨੇ ਅਤੇ ਚਾਂਦੀ ਦੇ ਰੇਟ ਤੁਹਾਨੂੰ ਜਾਣਨੇ ਬੇਹੱਦ ਜ਼ਰੂਰੀ ਨੇ। ਦੱਸ ਦਈਏ ਕਿ ਬੁੱਧਵਾਰ ਹੈ ਅੱਜ ਤੇ ਚਾਂਦੀ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਨੜਿਨਵੇਂ ਹਜ਼ਾਰ ਸੱਤ ਸੌ ਰੁਪਏ ਸੀ। ਚਾਂਦੀ ਦੀ ਕੀਮਤ ਕੱਲ੍ਹ ਦੇ ਮੁਕਾਬਲੇ ਅੱਜ ਸੌ ਰੁਪਏ ਘਟ ਗਈ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਸਤਾਸੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਤੇ ਚੌਵੀ ਕੈਰਟ ਸੋਨੇ ਦੀ ਕੀਮਤ ਪਚਾਨਵੇਂ ਹਜ਼ਾਰ ਤਿੰਨ ਸੌ ਵੀਹ ਰੁਪਏ ਅਤੇ ਪ੍ਰਤੀ ਦਸ ਗ੍ਰਾਮ ਸੀਗੀ। ਤਾਂ ਮੁੰਬਈ ਦੇ ਵਿੱਚ ਬਾਈ ਕੈਰਟ ਸੋਨਾ ਜਿਹੜਾ ਕਿ ਸਤਾਸੀ ਹਜ਼ਾਰ ਇੱਕ ਸੌ ਨੱਬੇ ਰੁਪਏ ਅਤੇ ਚੌਵੀ ਕੈਰਟ ਸੋਨੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਪਚਾਨਵੇਂ ਹਜ਼ਾਰ ਇੱਕ ਸੌ ਸੱਤਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਿਹਾ। ਤਾਂ ਅਮਰੀਕਾ ਅਤੇ ਚੀਨ ਦੇ ਵਿਚਕਾਰ ਵੱਧਦੇ ਵਪਾਰਕ ਤਣਾਅ ਅਤੇ ਟੈਰਿਫ ਦੇ ਕਾਰਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਰਿਹਾ ਹੈ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ ਫਿਰ ਮਹਿੰਗਾ ਹੋ ਰਿਹਾ, ਜਿਸ ਕਾਰਨ ਭਾਰਤ ਦੇ ਵਿੱਚ ਵੀ ਇਸ ਦੀਆਂ ਕੀਮਤਾਂ ਉੱਚੀਆਂ ਨੇ। ਇਸ ਵੇਲੇ ਸੋਨਾ ਇੱਕ ਨਿਸ਼ਚਿਤ ਸੀਮਾ ਦੇ ਵਿੱਚ ਵਪਾਰ ਕਰ ਰਿਹਾ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਜੇਕਰ ਸੋਨੇ ਦੀਆਂ ਕੀਮਤਾਂ ਡਿੱਗਦੀਆਂ ਹਨ ਤਾਂ ਅਗਲੇ ਛੇ ਮਹੀਨਿਆਂ ਦੇ ਵਿੱਚ ਪਚੱਤਰ ਹਜ਼ਾਰ ਰੁਪਏ ਤੱਕ ਡਿੱਗ ਸਕਦੀਆਂ ਨੇ। ਇਸ ਦੇ ਨਾਲ ਹੀ ਜੇਕਰ ਟੈਰਿਫ ਯੁੱਧ ਹੋਰ ਵੱਧਦਾ ਹੈਗਾ ਤਾਂ ਸੋਨਾ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਤੱਕ ਪਹੁੰਚ ਸਕਦਾ। ਤਾਂ ਭਾਰਤ ਦੇ ਵਿੱਚ ਸੋਨੇ ਦੀ ਕੀਮਤ ਕਈ ਕਾਰਨਾਂ ਕਰਕੇ ਬਦਲਦੀ ਰਹਿੰਦੀ ਹੈ, ਜਿਵੇਂ ਹੀ ਅੰਤਰਰਾਸ਼ਟਰੀ ਬਾਜ਼ਾਰ ਦੀਆਂ ਕੀਮਤਾਂ, ਸਰਕਾਰੀ ਟੈਕਸ ਅਤੇ ਰੁਪਏ ਦੇ ਮੁੱਲ ਦੇ ਵਿੱਚ ਉਤਰਾਅ ਚੜ੍ਹਾਅ ਨੇ ਤਾਂ ਸੋਨਾ ਸਿਰਫ ਨਿਵੇਸ਼ ਦਾ ਸਾਧਨ ਨਹੀਂ ਹੈ, ਸਗੋਂ ਸਾਡੀਆਂ ਪਰੰਪਰਾਵਾਂ ਅਤੇ ਤਿਉਹਾਰਾਂ ਦਾ ਇੱਕ ਮਹੱਤਵਪੂਰਨ ਹਿੱਸਾ ਵੀ ਹੈ, ਕਿਉਂਕਿ ਕੋਈ ਵੀ ਵਿਆਹ ਸਮਾਗਮ ਕਿਉਂ ਨਾ ਹੋਵੇ, ਕੋਈ ਪਰੰਪਰਾ ਕਿਉਂ ਨਾ ਹੋਵੇ, ਕਿਉਂਕਿ ਸ਼ਾਦੀ ਅੱਜ ਦੇ ਸਮੇਂ ਦੇ ਵਿੱਚ ਹੁਣ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਇਹ ਕਿਤੇ ਨਾ ਕਿਤੇ ਹਰ ਪਰੰਪਰਾ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ। ਹਰ ਪੁਰਾਣੇ ਨਵੇਂ ਘਰਾਂ ਦੇ ਵਿੱਚ ਸੋਨਾ ਹਰ ਕੋਈ ਪਾਉਂਦਾ ਹੈ, ਲੇਡੀਜ਼ ਹੋਵੇ, ਜੈਂਟਸ ਹੋਵੇ, ਹਰ ਕੋਈ ਪਾਉਂਦਾ ਹੈਗਾ। ਤੇ ਦੱਸ ਦਈਏ ਕਿ ਇਸ ਦੀ ਮੰਗ ਖਾਸ ਕਰਕੇ ਵਿਆਹਾਂ ਅਤੇ ਤਿਉਹਾਰਾਂ ਦੇ ਦੌਰਾਨ ਵੱਧ ਜਾਂਦੀ ਹੈ, ਕਿਉਂਕਿ ਹੋਲੀ ਹੋਵੇ, ਦਿਆਲੀ ਦੀਵਾਲੀ ਹੋਵੇ, ਰੱਖੜੀ ਹੋਵੇ ਜਾਂ ਫਿਰ ਕੋਈ ਵਿਆਹ ਪ੍ਰੋਗਰਾਮ ਕਿਉਂ ਨਾ ਹੋਵੇ, ਇਹਨਾਂ ਦੇ ਵਿੱਚ ਸੋਨੇ ਦੀ ਕੀਮਤ ਤੇ ਇਸ ਦੀ ਜੋ ਮੁੱਲ ਹੈਗਾ ਉਹ ਹੋਰ ਜ਼ਿਆਦਾ ਵੱਧ ਜਾਂਦਾ ਹੈਗਾ। ਤੇ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਸੋਨੇ ਦੀ ਕੀਮਤ ਅੱਜ ਜਿਹੜੀ ਕਿ ਦਿੱਲੀ ਦੇ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਹੈ ਸਤਾਸੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਅਤੇ ਚੌਵੀ ਕੈਰਟ ਸੋਨੇ ਦੀ ਕੀਮਤ ਪਚਾਨਵੇਂ ਹਜ਼ਾਰ ਤਿੰਨ ਸੌ ਵੀਹ ਰੁਪਏ ਪ੍ਰਤੀ ਦਸ ਗ੍ਰਾਮ ਸੀਗੀ। ਤਾਂ ਮੁੰਬਈ ਦੇ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਸਤਾਸੀ ਹਜ਼ਾਰ ਇੱਕ ਸੌ ਨੱਬੇ ਰੁਪਏ ਤੇ ਚੌਵੀ ਕੈਰਟ ਸੋਨੇ ਦੀ ਕੀਮਤ ਪਚਾਨਵੇਂ ਹਜ਼ਾਰ ਇੱਕ ਸੌ ਸੱਤਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਿਹਾ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਛੇਤੀ ਛੇਤੀ ਜਾ ਸਕਦੇ ਹੋ। ਦੱਸ ਦਈਏ ਕਿ ਸੋਨਾ ਲਗਾਤਾਰ ਘੱਟ ਹੁੰਦਾ ਜਾ ਰਿਹਾ, ਪਰ ਇੱਥੇ ਹੀ ਜੇਕਰ ਦੱਸ ਦਈਏ ਕਿ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸੋਨਾ ਹੋਰ ਸਸਤਾ ਹੋ ਜਾਵੇ। ਤਾਂ ਲਗਾਤਾਰ ਸੋਨੇ ਚਾਂਦੀ ਦੀ ਅਪਡੇਟ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ।